ਕਮਲ ਕੌਰ ਦੇ ਕਤਲ ਤੋਂ ਬਾਅਦ ਇੰਸਟਾਗ੍ਰਾਮ ਤੇ ਕਈ ਇਨਫਲੂਐਂਸਰ ਕੁੜੀਆਂ ਦੀ ਜਾਨ ਤੇ ਬਣੀ ਹੋਈ ਹੈ ਤੇ ਜਿਨ੍ਹਾਂ 'ਚ ਹੁਣ Preet Jatti ਦਾ ਨਾਮ ਵੀ ਟੌਪ ਤੇ ਰੱਖਿਆ ਜਾ ਰਿਹਾ। ਤੇ ਬੀਤੇ ਦਿਨ Preet Jatti ਲਾਈਵ ਆਈ ਸੀ ਤੇ ਜਿਸ ਦੌਰਾਨ ਉਹਨਾਂ ਨੇ ਇੱਕ ਨਿਹੰਗ ਸਿੰਘ ਦੀ ਆਡੀਓ ਕਾਲ ਵੀ ਪਲੇ ਕੀਤੀ ਹੋਈ ਸੀ, ਜਿਸ ਦੇ ਵਿੱਚ Preet Jatti ਨੂੰ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਸਮਝਾਇਆ ਜਾ ਰਿਹਾ ਸੀ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਪੰਜਾਬ ਦੇ ਕਲਚਰ ਨੂੰ ਖਰਾਬ ਕਰਨ ਵਾਲੀ ਵੀਡੀਓ ਆਪਣੇ ਪੇਜ ਤੇ ਨਾ ਪਾਇਓ, ਨਹੀਂ ਇਸ ਦਾ ਹਰਜਾਨਾ ਤੁਹਾਨੂੰ ਬੜੇ ਭੈੜੇ ਤਰੀਕੇ ਦੇ ਨਾਲ ਭੁਗਤਣਾ ਪਵੇਗਾ। ਤੇ ਇਸ ਮੁੱਦੇ ਤੇ ਹੁਣ Preet Jatti ਦੇ ਪਰਿਵਾਰ ਨੇ ਵੀ ਆਪਣੀ ਚੁੱਪ ਤੋੜ ਦਿੱਤੀ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਕੁੜੀ ਕਿਸੇ ਵੀ ਤਰ੍ਹਾਂ ਦਾ ਗਲਤ ਕੰਟੈਂਟ ਆਪਣੇ ਪੇਜ ਤੇ ਨਹੀਂ ਪਾਉਂਦੀ ਤੇ ਨਾ ਹੀ ਕੋਈ ਗਲਤ ਚੀਜ਼ਾਂ ਨੂੰ ਪ੍ਰਮੋਟ ਕਰਦੀ ਹੈ ਤੇ ਰੀਲਾਂ ਪਾਉਣ ਦਾ ਮੇਨ ਮਕਸਦ ਥੋੜੇ ਬਹੁਤ ਪੈਸੇ ਕਮਾ ਕੇ ਖੁਦ ਦਾ ਖਰਚਾ ਚੱਕਣਾ ਹੈ ਤੇ ਨਾ ਹੀ ਉਹਨਾਂ ਨੇ ਪੰਜਾਬ ਦਾ ਕਲਚਰ ਕਦੇ ਪਹਿਲਾਂ ਖਰਾਬ ਕੀਤਾ ਤੇ ਨਾ ਹੀ ਹੁਣ, ਤੇ ਬਿਨਾਂ ਗੱਲ ਤੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਅਸੀਂ ਲਗਾਤਾਰ ਆ ਰਹੀਆਂ ਧਮਕੀਆਂ ਤੋਂ ਕਾਫੀ ਜ਼ਿਆਦਾ ਡਰੇ ਹੋਏ ਹਾਂ ਤੇ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹਾਂ। ਸੋ ਬਾਕੀ ਤੁਹਾਨੂੰ ਕੀ ਲੱਗਦਾ, Amritpal Singh Mehron ਵੱਲੋਂ ਕੀਤਾ ਗਿਆ ਇਹ ਉਪਰਾਲਾ ਸਹੀ ਹੈ ਜਾਂ ਗਲਤ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।